ਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਸਮਾਗਮ ਤੇ ਜਦ ਰੋਜੀ ਦੇ ਦਰਦ ਹੋਣ ਲੱਗ ਜਾਂਦੀ ਆ ਤੇ ਉਸੇ ਵੇਲੇ ਰੋਜੀ ਨੂੰ ਹਸਪੀਟਲ ਲੈ ਕੇ ਜਾਣਾ ਪੈਂਦਾ ਹੈ ਤੇ ਫਿਰ ਸਮਾਗਮ ਵਿੱਚ ਹੀ ਰੁਕ ਜਾਂਦਾ ਹੈ ਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਤੁਸੀਂ ਦੇਖਿਆ ਹੈ ਕਿ ਸਮਾਗਮ ਦੀ ਪੂਰੀ ਤਿਆਰੀ ਚੱਲ ਰਹੀ ਆ ਤੇ ਨਕਲੀ ਸਾਈਂ ਵੀ ਆ ਜਾਂਦਾ ਹੈ ਗੁਰਪ੍ਰੀਤ ਦੇ ਘਰੇ, ਪਰ ਉਧਰੋਂ ਅਚਾਨਕ ਰੋਜੀ ਦੇ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਰੋਜੀ ਜਿਵੇਂ ਕੰਮਕਾਰ ਕਰ ਰਹੀ ਹੁੰਦੀ ਆ, ਸਫਾਈਆਂ ਵਗੈਰਾ, ਦਰਵਾਜ਼ੇ ਵਗੈਰਾ ਸਾਫ਼ ਕਰ ਰਹੀ ਹੁੰਦੀ ਆ ਤੇ ਇਸ ਕਰਕੇ ਰੋਜੀ ਦੇ ਅਚਾਨਕ ਦਰਦ ਸਟਾਰਟ ਹੋ ਜਾਂਦਾ ਹੈ, ਜਿਸ ਕਰਕੇ ਉਹਨਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ ਤੇ ਰੋਜੀ ਨੂੰ ਅਚਾਨਕ ਹਸਪੀਟਲ ਲੈ ਕੇ ਜਾਣਾ ਪੈਂਦਾ ਹੈ। ਪਹਿਲਾਂ ਤਾਂ ਗੁਰਪ੍ਰੀਤ ਆਪਣੀ ਮਾਸੀ ਜੋ ਕਿ ਦਾਈ ਉਸ ਨੂੰ ਬੁਲਾ ਕੇ ਲਿਆਉਂਦਾ ਹੈ ਤੇ ਉਹ ਉਸ ਨੂੰ ਚੈੱਕ ਵਗੈਰਾ ਕਰਕੇ ਕਹਿੰਦੀ ਆ ਕਿ ਤੁਸੀਂ ਇਸ ਦੇ ਡਾਕਟਰ ਦੇ ਕੋਲ ਲੈ ਕੇ ਜਾਓ, ਕਿਉਂਕਿ ਅਜੇ ਟਾਈਮ ਨਹੀਂ ਹੋਇਆ ਬੇਬੀ ਦਾ ਤੇ ਪਹਿਲਾਂ ਦਰਦ ਕਿਉਂ ਹੋ ਰਹੀ ਆ, ਤੁਸੀਂ ਚੈੱਕ ਕਰਾ ਕੇ ਆਓ। ਇਸ ਕਰਕੇ ਉਹਨਾਂ ਨੂੰ ਹਸਪੀਟਲ ਜਾਣਾ ਪੈਂਦਾ ਹੈ ਤੇ ਉਧਰ ਸਮਾਗਮ ਹੋ ਰਿਹਾ ਹੁੰਦਾ ਹੈ ਤੇ ਉਧਰੋਂ ਮੰਨੂ ਤੇ ਉਸ ਰੱਜੋ ਆ ਜਾਂਦੀਆਂ ਨੇ, ਜੋ ਕਿ ਮ- ਰੋਜੀ ਦੇ ਮੱਥੇ ਨਹੀਂ ਲੱਗ ਪਾਉਂਦੀਆਂ, ਕਿਉਂਕਿ ਗੁਰਪ੍ਰੀਤ ਰੋਜੀ ਨੂੰ ਲੈ ਕੇ ਚਲਾ ਜਾਂਦਾ ਹੈ ਹਸਪੀਟਲ, ਕਿਉਂਕਿ ਬਲਜੀਤ ਨੇ ਆਪਣੇ ਵੱਲੋਂ ਜਾਲ ਵਿਛਾਇਆ ਸੀ ਕਿ ਰੱਜੋ ਮੰਨੂ ਨੂੰ ਲੈ ਕੇ ਆਊਗੀ ਤੇ ਉਹ ਰੋਜੀ ਦੇ ਮੱਥੇ ਲੱਗ ਜਾਏਗੀ ਤੇ ਆਪੇ ਸਾਰਾ ਕੁਝ ਇਹ ਹੋਏਗਾ ਕਿ ਰੋਜੀ ਨੇ ਮੰਨੂ ਦੇ ਮੱਥੇ ਲੱਗਣ ਕਰਕੇ ਕੁੜੀਆਂ ਹੋਈਆਂ ਨੇ ਤੇ ਮੇਰਾ ਨਾਮ ਨਹੀਂ ਲੱਗੇਗਾ। ਪਰ ਉਸ ਤੋਂ ਸਭ ਕੁਝ ਉਲਟ ਹੋ ਜਾਂਦਾ, ਉਸਨੇ ਜੋ ਸੋਚਿਆ ਉਹ ਨਹੀਂ ਹੁੰਦਾ। ਰੋਜੀ ਦੇ ਹਸਪੀਟਲ ਜਾਣ ਤੋਂ ਬਾਅਦ ਪਤਾ ਲੱਗਦਾ ਰੱਜੋ ਨੂੰ ਕਿ ਘਰ ਵਿੱਚ ਤਾਂ ਇਹਨਾਂ ਨੇ ਪ੍ਰੋਗਰਾਮ ਰੱਖਿਆ ਹੋਇਆ ਹੈ ਤੇ ਉਸ ਬਾਰੇ ਉਸਨੂੰ ਕੁਝ ਪਤਾ ਨਹੀਂ ਹੁੰਦਾ ਤੇ ਉਹ ਰੋਜੀ ਵੱਲੋਂ ਪੁੱਛਦੀ ਆ ਉਹਨਾਂ ਦੇ ਘਰਦਿਆਂ ਨੂੰ ਕਿ ਰੋਜੀ ਕਿੱਥੇ ਆ, ਤਾਂ ਅੱਗੋਂ ਬਲਜੀਤ ਅੱਗੇ ਹੋ ਕੇ ਦੱਸਣ ਲੱਗ ਪੈਂਦੀ ਆ ਕਿ ਭੈਣ ਜੀ ਤਾਂ ਠੀਕ ਨਹੀਂ ਹੈਗੇ, ਉਹ ਤਾਂ ਡਾਕਟਰ ਦੇ ਗਏ ਨੇ, ਉਹਨਾਂ ਦਾ ਗਲਾ ਬਹੁਤ ਖਰਾਬ ਆ। ਉਹ ਇਹ ਨਹੀਂ ਦੱਸਦੀ ਕਿ ਉਸਦੇ ਦਰਦ ਹੋ ਰਹੀ ਆ। ਰੱਜੋ ਕਹਿੰਦੀ ਸੀ ਕਿ ਮੈਂ ਤਾਂ ਰੋਜੀ ਨੂੰ ਮਿਲਣਾ ਸੀ, ਤਾਂ ਬਲਜੀਤ ਕਹਿੰਦੀ ਉਹ ਹੁਣੇ ਹੀ ਆ ਜਾਏਗੀ, ਤੁਸੀਂ ਬੈਠ ਜਾਓ। ਉਹ ਬਿਠਾ ਲੈਂਦੀ। ਉਹ ਸੋਚਦੀ ਆ ਕਿ ਰੋਜੀ ਘਰ ਆਏਗੀ ਤੇ ਆਪੇ ਇਸਦੇ ਮੱਥੇ ਲੱਗੂਗੀ, ਕਿਉਂਕਿ ਮੰਨੂ ਵੀ ਨਾਲ ਆਈ ਹੁੰਦੀ ਆ। ਪਰ ਰੱਜੋ ਰੋਜੀ ਨੂੰ ਕਾਫੀ ਟਾਈਮ ਲੱਗ ਜਾਂਦਾ ਹੈ ਤੇ ਉਹ ਵਾਪਸ ਨਹੀਂ ਆਉਂਦੇ। ਫਿਰ ਓਨੇ ਟਾਈਮ ਤੱਕ ਰੱਜੋ ਵੀ ਆਪਣੇ ਘਰ ਵਾਲੇ ਨਾਲ ਵਾਪਸ ਚਲੀ ਜਾਂਦੀ ਆ। ਜਦ ਰੋਜੀ ਘਰੇ ਆਉਂਦੀ ਆ ਤੇ ਘਰੇ ਉਹ ਕੋਈ ਵੀ ਨਹੀਂ ਹੁੰਦਾ ਤੇ ਨਾ ਹੀ ਰੱਜੋ ਮੱਥੇ ਲੱਗਦੀ ਆ ਤੇ ਨਾ ਮੰਨੂ। ਤੇ ਗੁਰਪ੍ਰੀਤ ਨੂੰ ਜਦ ਅ, ਬਲਜੀਤ ਦੱਸਦੀ ਆ ਕਿ ਮੰਨੂ ਤੇ ਉਸਦੀ ਮਾਸੀ ਰੱਜੋ ਆਏ ਸੀ, ਤਾਂ ਰ- ਉਸਨੂੰ ਬੜਾ ਗੁੱਸਾ ਆਉਂਦਾ ਹੈ ਤੇ ਉਹ ਇਹ ਕਹਿੰਦਾ ਹੈ ਕਿ ਮੈਂ ਤਾਂ ਉਹਨਾਂ ਨੂੰ ਬੁਲਾਇਆ ਹੀ ਨਹੀਂ ਸੀ ਤੇ ਉਹ ਕਿਵੇਂ ਆ ਗਏ। ਤੇ ਫਿਰ ਗੁਰਪ੍ਰੀਤ ਇਹ ਵੀ ਕਹਿੰਦਾ ਹੈ ਕਿ ਚੱਲ ਮੇਰੇ ਪਿੱਛੋਂ ਹੀ ਹੋ ਕੇ ਚਲੇ ਗਏ, ਨਹੀਂ ਤਾਂ ਮੰਨੂ ਵੱਲੋਂ ਕਹਿੰਦਾ ਹੈ ਕਿ ਉਸਨੇ ਮੱਥੇ ਲੱਗ ਜਾਣਾ ਸੀ, ਇਹ ਵੀ ਵਧੀਆ ਹੀ ਹੋਇਆ ਜਿਹੜਾ ਸਾਡੇ ਪਿੱਛੋਂ ਹੀ ਹੋ ਕੇ ਚਲੇ ਗਏ। ਸੋ ਬਲਜੀਤ ਨੇ ਜੋ ਜੋ ਪਲਾਨ ਬਣਾਏ ਸੀ ਸਾਰੇ ਉਲਟ ਹੋ ਜਾਂਦੇ ਆ ਤੇ ਉਸ ਦੀਆਂ ਸਾਰੀਆਂ ਕਹੀਆਂ ਹੋਈਆਂ ਗੱਲਾਂ ਉਸ ਤੇ ਹੀ ਭਾਰੂ ਪੈ ਜਾਂਦੀਆਂ ਨੇ। ਸੋ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਧੰਨਵਾਦ ਜੀ।